ਹਾਂਜੀ ਬ੍ਰਦਰ, ਕੀ ਨਾਮ
ਹਾਂਜੀ, ਨਾਮ ਮੇਰਾ ਜਤਿੰਦਰ ਸਿੰਘ ਹੈ ਜੀ। ਅਤੇ ਹਾਂਜੀ, ਨਾਮ ਮੇਰਾ ਜਤਿੰਦਰ ਸਿੰਘ ਹੈ ਜੀ।
ਕੀ ਨਾਮ ਹੈ ਜੀ? ਕਿਹੜਾ ਪਿੰਡ ਕਿਹੜਾ ਹੈ?
ਆ ਪਿੰਡ ਮੇਰਾ ਭਗਵਾਨਗੜ੍ਹ ਜੀ, ਜ਼ਿਲ੍ਹਾ ਬਠਿੰਡਾ ਜੀ ਮੇਰਾ।
ਤੁਸੀਂ ਇੱਕ ਦੋਸ਼ ਲਾਏ ਨੇ ਰਿਸ਼ਵਤ ਨੂੰ ਲੈ ਕੇ, ਕੀ ਹੈ ਪੂਰਾ ਮਾਮਲਾ?
ਇਹ ਪੂਰਾ ਮਾਮਲਾ ਇਹ ਹੈ ਵੀ ਮੈਂ ਆਪਣੇ ਜਿਹੜੇ ਚੇਅਰਮੈਨ ਆਪਣੇ ਜੰਗਲਾਤ ਕਾਰਪੋਰੇਸ਼ਨ ਪੰਜਾਬ ਦੇ ਰਕੇਸ਼ ਪੁਰੀ, ਉਹਨਾਂ ਨੇ ਅ, ਮਤਲਬ ਵੀ ਆਪਣੇ ਪਿਛਲੇ ਦਿਨੀ ਆਪਣੇ ਚੌਵੀ ਪੱਚੀ ਜੁਲਾਈ ਨੂੰ ਮੇਰੀ ਫੋਰੈਸਟ ਕਾਰਪੋਰੇਸ਼ਨ ਦੇ ਵਿੱਚ ਮੇਰੀ ਅ, ਆਪਣੇ ਡ- ਅ, ਅ, ਆਪਣੇ ਬਤੌਰ ਜਿਹੜੀ ਡਰਾਈਵਰ ਦੀ ਮੇਰੀ ਜੁਆਇਨਿੰਗ ਕਰਵਾਈ ਸੀ। ਉਸ ਤੋਂ ਬਾਅਦ ਜਦੋਂ ਮੇਰੀ ਅ, ਅ, ਵੀ ਅ, ਵੀ ਅ, ਵੀ ਲਓ ਜੁਆਇਨਿੰਗ ਹੋਣ ਤੋਂ ਬਾਅਦ ਇਹਨਾਂ ਨੇ ਮੈਨੂੰ ਮੇਰੀ ਸੈਲਰੀ ਆਉਣ ਤੋਂ ਹੀ ਪਹਿਲਾਂ ਵੀਹ ਪੱਚੀ ਦਿਨ ਪਹਿਲਾਂ ਇਹਨਾਂ ਨੇ ਇਹਨਾਂ ਨੇ ਮੈਨੂੰ ਆਪ- ਆਪਣੇ ਜਿਹੜੇ ਅ, ਜਿਹੜਾ ਮੇਨ ਦਫ਼ਤਰ ਹੈ ਬਠਿੰਡੇ ਦੇ ਵਿੱਚ, ਉੱਥੇ ਇਹਨਾਂ ਨੇ ਬੁਲਾ ਕੇ ਮੈਨੂੰ ਇੱਕ ਇਹਨਾਂ ਦੇ ਨਾਲ ਆਪਣੇ ਮਹਿਲਾ ਵਿੰਗ ਦੀ ਜ਼ਿਲ੍ਹਾ ਪ੍ਰਧਾਨ ਹੈ ਆਪਣੇ ਅ, ਨਾ ਨਾ ਨਾਮ ਉਹਦਾ ਸਤਵੀਰ ਕੌਰ ਸਿੱਧੂ ਹੈ ਜੀ, ਅਤੇ ਉਹਨਾਂ ਨੇ ਮੈਨੂੰ ਉੱਥੇ ਦਫ਼ਤਰ ਦੇ ਵਿੱਚ ਬੁਲਾਇਆ। ਉੱਥੇ ਉਹਨਾਂ ਨੇ ਬੈਠ ਕੇ ਮੈਨੂੰ ਕਿਹਾ ਵੀ ਅਸੀਂ ਤੇਰੀ ਨੌਕਰੀ ਦੇ ਵਿੱਚ ਅਸੀਂ ਤੇਰੀ ਸਿਫਾਰਸ਼ ਕੀਤੀ ਹੈ ਵੀ ਤੈਨੂੰ ਅਸੀਂ ਨੌਕਰੀ 'ਤੇ ਲਵਾਇਆ ਹੈਗਾ, ਅਤੇ ਤੈਨੂੰ ਹੁਣ ਸਾਨੂੰ ਜਿਹੜਾ ਮੰਥਲੀ ਹੈਗਾ ਅ, ਜਿਹੜਾ ਸਤਵੀਰ ਕੌਰ ਨੂੰ ਵੀ ਤੈਨੂੰ ਮੰਥਲੀ ਤੈਨੂੰ ਪਚਾਸੀ ਸੌ ਰੁਪਈਆ ਤੈਨੂੰ ਦੇਣਾ ਪਿਆ ਕਰੂਗਾ, ਅ, ਅ, ਵੀ ਅ, ਵੀ ਜਿਹੜਾ ਬਣਦਾ ਹਿੱਸਾ ਤੈਨੂੰ ਉਹਨੂੰ ਦੇਣਾ ਪਿਆ ਕਰੂਗਾ।
ਕਿਸ ਚੀਜ਼ ਦਾ ਮੰਗਿਆ ਤੁਹਾਡੇ ਤੋਂ?
ਹਾਂਜੀ,
ਕਿਸ ਚੀਜ਼ ਦਾ ਮੰਗਿਆ ਪਚਾਸੀ ਸੌ ਰੁਪਏ ਜਿਹੜਾ ਤੁਹਾਡੇ ਤੋਂ ਮੰਗਿਆ?
ਉਹਨਾਂ ਨੇ ਵੈਸੇ ਹੀ ਪੁੱਛ ਅ, ਅ, ਉਹ, ਅ, ਅ, ਹਾਂਜੀ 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 ਸਿਫਾਰਸ਼ ਦਾ ਜੀ, ਵੀ ਤੈਨੂੰ ਪਚਾਸੀ ਸੌ ਰੁਪਈਆ ਤੈਨੂੰ ਹਰ ਅ, ਜਿਹੜਾ ਹਰ ਮਹੀਨੇ ਆਪਦੀ ਜਿਹੜੀ, ਹਾਂਜੀ ਹਾਂਜੀ, ਆਪਣੀ ਤਨਖਾਹ ਦੇ ਵਿੱਚੋਂ ਤੈਨੂੰ ਦੇਣਾ ਪਿਆ ਕਰੂਗਾ।
ਸਿਫਾਰਸ਼ ਦਾ? ਆਪਣੀ ਤਨਖਾਹ।
ਸੈਲਰੀ ਕਿੰਨੀ ਸੀ ਬ੍ਰਦਰ ਵੈਸੇ ਸੈਲਰੀ?
ਸੈਲਰੀ ਮੇਰੀ ਸੀਗੀ ਸਾਢੇ ਬਾਈ ਹਜ਼ਾਰ ਸੀ, ਬਾਈ ਹਜ਼ਾਰ ਤਿੰਨ ਸੌ ਪੈਂਹਠ ਇਨ ਅਕਾਊਂਟ ਆਉਂਦੀ ਸੀਗੀ ਗੌਰਮੈਂਟ ਵੱਲੋਂ ਜੀ। ਅਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਅ, ਮੰਨ ਲਓ ਉੱਥੇ ਉਹਨਾਂ ਨੂੰ ਮੈਂ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਇਹ ਨਹੀਂ ਅ, ਤੁਹਾਨੂੰ ਮੈਂ ਦੇ ਨਹੀਂ ਸਕਦਾ, ਜਿਹੜੀ ਮੇਰੀ ਮਿਹਨਤ ਦੀ ਕਮਾਈ ਹੈ ਮੈਂ ਤੁਹਾਨੂੰ ਅ, ਤੁਹਾਨੂੰ ਮੈਂ ਹਿੱਸਾ ਉਹਦੇ ਵਿੱਚੋਂ ਮੈਂ ਤੁਹਾਨੂੰ ਨਹੀਂ ਦੇ ਸਕਦਾ ਗਾ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਤੂੰ ਇਹ ਆਪਦਾ ਜਿਹੜਾ ਹੈਗਾ ਆਪਣਾ ਸਟੈ ਆਪਣੇ ਜਿਹੜਾ ਹੈਗਾ ਗਾ ਆਪਣਾ ਫੈਸਲਾ ਲੈਣ ਤੋਂ ਪਹਿਲਾਂ ਵੀ ਤੂੰ ਇਹ ਸੋਚ ਲਾ, ਅਗਰ ਤੂੰ ਸਾਨੂੰ ਪਚਾਸੀ ਸੌ ਰੁਪਏ ਹਿੱਸਾ ਤੂੰ ਅ, ਤੂੰ ਸਾਨੂੰ ਨਹੀਂ ਦੇਵੇਂਗਾ ਤਾਂ ਤੈਨੂੰ ਮੈਂ ਨੌਕਰੀ ਤੋਂ ਮੈਂ ਤੈਨੂੰ ਫਾਰਗ ਕਰਵਾ ਦੇਵਾਂਗਾ। ਅਗਰ ਜੇ ਮੈਂ ਨੌਕਰੀ 'ਤੇ ਰਖਵਾਉਣ ਜਾਣਦਾ ਤਾਂ ਮੈਂ ਨੌਕਰੀ 'ਤੇ ਕਢਵਾਉਣ ਵੀ ਜਾਣਦਾ, ਮੇਰੇ ਕੋਲ ਇੰਨੀ ਪਾਵਰ ਹੈਗੀ ਹੈ। ਉਸ ਤੋਂ ਬਾਅਦ ਉਹ, ਅ, ਅ, ਉਸ ਤੋਂ ਬਾਅਦ ਉਹਨਾਂ ਨੇ ਮੇਰੇ ਮਾਤਾ ਪਿਤਾ ਨਾਲ ਗੱਲਬਾਤ ਕਰਨ ਵਾਸਤੇ ਵੀ ਕਿਹਾ। ਮੈਂ ਉਸ ਤੋਂ ਬਾਅਦ ਮੈਂ ਘਰ ਆ ਕੇ ਆਪਣੇ ਮਾਤਾ ਪਿਤਾ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੇ ਇਸ ਫੈਸਲੇ 'ਤੇ ਜਿਹੜਾ ਉਹਨਾਂ ਨੇ ਮੈਥੋਂ ਮੰਗ ਕੀਤੀ ਸੀ ਪਚਾਸੀ ਸੌ ਦੀ, ਉਹਨਾਂ ਨੇ ਵੀ ਕਿਹਾ ਵੀ ਆਪਾਂ ਇਹਨਾਂ ਨੂੰ ਇੰਨੇ ਪੈਸੇ ਆਪਾਂ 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 ਇਹਨਾਂ ਨੂੰ ਨਹੀਂ ਦੇ ਸਕਦੇ। ਉਸ ਤੋਂ ਬਾਅਦ ਸਾਡੀ ਵੀ ਮਤਲਬ ਗੱਲਬਾਤ ਚੱਲਦੀ ਰਹੀ ਚੱਲਦੀ ਰਹੀ। ਉਸ ਤੋਂ ਬਾਅਦ ਸੈਲਰੀ ਆਉਣ 'ਤੇ ਮੈਨੂੰ ਚੇਅਰਮੈਨ ਰਕੇਸ਼ ਪੁਰੀ ਨੇ ਦਫ਼ਤਰ ਦੇ ਵਿੱਚ ਬੁਲਾ ਕੇ ਮੈਨੂੰ ਪ੍ਰੈਸ਼ਰਾਈਜ਼ ਕੀਤਾ, ਮੈਨੂੰ ਡਰਾਇਆ ਧਮਕਾਇਆ। ਉਹ ਕਹਿੰਦੇ ਅ, ਵੀ ਤੇਰੀ ਸੈਲਰੀ ਆ ਗਈ, ਜੇ ਤੂੰ ਸਾਨੂੰ ਸੈਲਰੀ ਦੇ ਵਿੱਚੋਂ ਹਿੱਸਾ ਦੇਣਾ ਤਾਂ ਠੀਕ ਹੈ, ਜੇ ਤੂੰ ਨਹੀਂ ਦੇਣਾ ਤਾਂ ਮੈਂ ਤੈਨੂੰ ਅੱਜ ਹੀ ਮੈਂ ਤੈਨੂੰ ਨੌ ਨੌ ਨੌਕਰੀ ਤੋਂ ਬਰਖਾਸਤ ਕਰਵਾ ਦੇਵਾਂਗਾ, ਠੀਕ ਹੈ। ਉਸ ਤੋਂ ਬਾਅਦ ਮੈਨੂੰ ਡਰਾਇਆ, ਜਦੋਂ ਧਮਕਾਇਆ, ਉਸ ਤੋਂ ਬਾਅਦ ਮੈਂ ਆਪਣੇ ਘਰੇ ਗੱਲਬਾਤ ਕਰਕੇ ਇਹਨਾਂ 'ਤੇ ਮੈਂ ਜਿਹੜੀ ਹੈਗੀ ਹੈ ਕਾਰਵਾਈ ਅਸੀਂ ਆਪਣੇ ਜਿਹੜਾ ਕਰਾਉਣ ਦਾ ਅਸੀਂ ਸੋਚਿਆ। ਉਸ ਤੋਂ ਬਾਅਦ ਇਹਨਾਂ ਨੇ ਜਦੋਂ ਮੈਨੂੰ ਡਰਾਇਆ ਧਮਕਾਇਆ, ਉਸ ਤੋਂ ਬਾਅਦ ਇਹਨਾਂ ਨੇ ਮੈਥੋਂ ਬਤੌਰ ਸਤਾਰਾਂ ਹਜ਼ਾਰ ਦੋ ਮਹੀਨਿਆਂ ਦੀ ਸੈਲਰੀ ਬਣਦੀ ਸੀਗੀ, ਦੋ ਮਹੀਨਿਆਂ ਦਾ ਹਿੱਸਾ ਬਣਦਾ ਸੀਗਾ ਸਤਾਰਾਂ ਹਜ਼ਾਰ ਰੁਪਈਆ ਪਚਾਸੀ ਆਪਣੇ ਪਚਾਸੀ ਸੌ ਦੇ ਹਿਸਾਬ ਨਾਲ। ਇਹਨਾਂ ਨੇ ਮੈਥੋਂ ਸਤਾਰਾਂ ਹਜ਼ਾਰ ਦੀ ਮੰਗ ਕੀਤੀ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਦਸ ਹਜ਼ਾਰ ਰੁਪਈਆ ਆਲਰੇਡੀ ਇਹਨਾਂ ਨੂੰ ਮੈਂ ਦੇ ਇਹਨਾਂ ਨੂੰ ਮੈਂ ਦੇ ਚੁੱਕਿਆ। ਉਹ ਉਹਦੀ ਵੀ ਮੇਰੇ ਕੋਲੇ ਬਤੌਰ ਉਹਦੀ ਆਪਣੇ ਵੀਡੀਓ ਰਿਕਾਰਡਿੰਗ ਹੈਗੀ ਆ, ਮੰਗਦੇ ਦੀ ਵੀ ਹੈਗੀ ਆ ਵੀਡੀਓ ਰਿਕਾਰਡਿੰਗ ਮੇਰੇ ਕੋਲੇ, ਠੀਕ ਹੈ। ਸਤਾਰਾਂ ਹਜ਼ਾਰ ਦੇਣ ਤੋਂ ਬਾਅਦ ਸੱਤ ਹਜ਼ਾਰ ਰੁਪਈਆ ਅਸੀਂ ਜੋ ਆਪਣਾ ਪੈਂਡਿੰਗ ਰੱਖਿਆ ਸੀ, ਉਹ ਅਸੀਂ ਇਸ 'ਤੇ ਵਿਜੀਲੈਂਸ ਵੱਲੋਂ ਟਰੈਪ ਲਵਾਉਣ ਦੀ ਖਾਤਰ ਹੀ ਰੱਖਿਆ ਸੀਗਾ। ਜਿਹੜੀ ਮੈਂ ਵੀਡੀਓ ਬਣਾਉਣ ਦੀ ਕੋਸ਼ਿਸ਼ ਕੀਤੀ ਸੀਗੀ, ਇਹਨਾਂ ਨੇ ਸ਼ੱਕ ਹੋਣ 'ਤੇ ਮੇਰਾ ਫੋਨ ਉੱਪਰਲੀ ਜੇਬ ਦੇ ਵਿੱਚੋਂ ਕਢਵਾ ਕੇ ਨੀਚੇ ਪੈਂਟ ਵਾਲੀ ਜੇ ਜੇ ਜੇਬ ਦੇ ਵਿੱਚ ਪਵਾਇਆ ਗਿਆ ਇਹਨਾਂ ਨੇ ਫੋਨ, ਕਿਉਂਕਿ ਉਹਨਾਂ ਨੂੰ ਸ਼ੱਕ ਸੀ ਵੀ ਕਿਤੇ ਮੇਰੀ ਕੋਈ ਵੀਡੀਓ ਰਿਕਾਰਡਿੰਗ ਨਾ ਕਰ ਲਵੇ, ਠੀਕ ਹੈ। ਉਸ ਤੋਂ ਬਾਅਦ ਅਸੀਂ ਵਿਜੀਲੈਂਸ ਦੇ ਵੀ ਪੇਸ਼ ਹੋਏ ਹਾਂ, ਉਹਨਾਂ ਨੇ ਕਾਰਵਾਈ ਦਾ ਸਾਨੂੰ ਭਰੋਸਾ ਦਿੱਤਾ ਸੀਗਾ। ਉਸ ਤੋਂ ਬਾਅਦ ਇਹਨਾਂ ਕੋਲੇ ਵੀ ਮੰਨ ਲਓ ਜੇ ਇੱਥੇ ਜੋ ਗੱਲਬਾਤ ਕਰੀ ਅਸੀਂ, ਇਹਨਾਂ ਕੋਲੇ ਗੱਲਬਾਤ ਕਿਸੇ ਦੇ ਥਰੂ ਇਹਨਾਂ ਕੋਲੇ ਪਹੁੰਚ ਗਈ। ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਹੈਗਾ ਮੇਰੇ ਨਾਲ ਆਪਣਾ ਜਿਹੜਾ ਕੰਟੈਕਟ ਕਰਨਾ ਬੰਦ ਕਰ ਦਿੱਤਾ ਜੀ। ਉਸ ਤੋਂ ਬਾਅਦ ਮੇਰੇ ਮਾਤਾ ਪਿਤਾ ਵੀ ਇਹਨਾਂ ਕੋਲੇ ਦੋ ਤਿੰਨ ਵਾਰ ਇਹਨਾਂ ਦੇ ਦਫ਼ਤਰ ਦੇ ਵਿੱਚ ਆਏ ਸੀਗੇ ਮਿੰਨਤ ਕਰਨ ਵਾਸਤੇ ਵੀ ਤੁਸੀਂ ਇੱਦਾਂ ਨਾ ਕਰੋ, ਵੀ ਅਸੀਂ ਇੰਨੇ ਪੈਸੇ ਨਹੀਂ ਦੇ ਸਕਦੇ। ਮੇਰੇ ਮਾਤਾ ਪਿਤਾ ਨੂੰ ਵੀ ਇਹਨਾਂ ਨੇ ਮੰਨ ਲਓ ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਇਹਨਾਂ ਨੇ ਜੀ, ਬਹੁਤ ਜ਼ਿਆਦਾ ਪ੍ਰੈਸ਼ਰ ਵੀ ਆਪਣਾ ਪਾਇਆ ਅਤੇ ਜਲੀਲ ਕੀਤਾ ਗਿਆ ਬਹੁਤ ਜ਼ਿਆਦਾ। ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਜਦੋਂ ਲਾਸਟ 'ਤੇ ਅਸੀਂ ਇਹ ਕਿਹਾ ਵੀ ਆਪਾਂ ਹੁਣ ਇੱਥੇ ਟਰੈਪ ਲਵਾਉਣ ਦੀ ਅਸੀਂ ਕੋਸ਼ਿਸ਼ ਕੀਤੀ ਸੀ, ਅਸੀਂ ਉਹਦੇ ਵਿੱਚ ਮੰਨ ਗਈ ਵੀ ਅਸੀਂ ਤੁਹਾਨੂੰ ਦੇ ਦਿਆ ਕਰਾਂਗੇ ਪਚਾਸੀ ਸੌ ਰੁਪਈਆ, ਕਿਉਂਕਿ ਉਹ ਅਸੀਂ ਕਾਰਵਾਈ ਵੀ ਮੰਨ ਲਓ ਇੱਥੇ ਆਪਣੀ ਜਿਹੜੀ ਕਰਾਉਣ ਲਈ ਅਸੀਂ ਕੀਤਾ ਸੀ ਸਾਰਾ ਕੁਛ, ਠੀਕ ਹੈ ਜੀ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਤੁਸੀਂ ਠੀਕ ਹੈ, ਤੁਸੀਂ ਜੇ ਦੇ ਤੁਸੀਂ ਦੇ ਦਿਆ ਕਰੋਗੇ ਪਚਾਸੀ ਸੌ ਰੁਪਈਆ ਤਾਂ ਠੀਕ ਹੈ, ਨਹੀਂ ਅਸੀਂ ਜਤਿੰਦਰ ਨੂੰ ਤੀਹ ਅਕਤੂਬਰ ਦੋ ਹਜ਼ਾਰ ਤੇਈ ਤੱਕ ਹੀ ਨੌਕਰੀ 'ਤੇ ਰੱਖਾਂਗੇ, ਉਸ ਤੋਂ ਬਾਅਦ ਅਸੀਂ ਕੱਢ ਦੇਵਾਂਗੇ।
ਕਿੰਨੇ ਮਹੀਨੇ ਨੌਕਰੀ ਕੀਤੀ ਤੁਸੀਂ?
ਨੌਕਰੀ ਸਾਢੇ ਤਿੰਨ ਮਹੀਨੇ ਕਰੀ ਹੈ ਜੀ ਮੇਰੀ।
ਸਾਢੇ ਤਿੰਨ ਮਹੀਨੇ।
ਹਾਂਜੀ, ਮੇਰੀ ਪੱਚੀ ਜੁਲਾਈ ਨੂੰ ਜੁਆਇਨਿੰਗ ਹੋਈ ਸੀਗੀ, ਤੀਹ ਅਕਤੂਬਰ ਤੋਂ ਬਾਅਦ ਇਹਨਾਂ ਨੇ ਮੇਰੀ ਸੈਲਰੀ ਹੋਲਡ ਕਰਵਾ ਕੇ ਮੈਨੂੰ ਟਰਮੀਨੇਟ ਕਰਵਾ ਦਿੱਤਾ ਗਿਆ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਹਾਂਜੀ, ਸ਼ਿਕਾਇਤ ਬਠਿੰਡਾ ਵਿਜੀਲੈਂਸ ਨੂੰ ਵੀ ਦਿੱਤੀ ਹੋਈ ਆ, ਆਪਣੀ ਸ਼ਿਕਾਇਤ ਜਿਹੜੀ ਆਪਣੇ ਮੋਹਾਲੀ ਜਿਹੜੀ ਹੈੱਡ ਆਫਿਸ ਆਪਣਾ ਮੋਹਾਲੀ
ਤੁਸੀਂ ਵਿਜੀਲੈਂਸ ਨੂੰ ਸ਼ਿਕਾਇਤ ਦਿੱਤੀ?
ਤੇ ਮੁੱਖ ਮੰਤਰੀ।
ਆਪਣਾ ਵਿਜੀਲੈਂਸ ਭਵਨ, ਹਾਂਜੀ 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 ਸੀ ਐਮ ਹਾਊਸ ਤੱਕ ਵੀ ਅਸੀਂ ਪਹੁੰਚ ਕੀਤੀ ਹੈ ਜੀ।
ਅੱਜ ਤੁਸੀਂ ਕੀ ਮੰਗ ਕਰਦੇ ਹੋ ਜਿਹੜੀ ਹੈਗੀ ਹੈ ਤੁਹਾਡੇ ਵੱਲੋਂ ਰੱਖੀ ਜਾ ਰਹੀ?
ਮੇਰੀ ਮੰਗ ਇਹ ਮੇਰੀ ਮੰਗ ਇਹ ਆਪਣਾ ਇਹੀ ਆ ਵੀ ਇਹਨਾਂ 'ਤੇ ਜਿਹੜੀ ਬਣਦੀ ਤੋਂ ਬਣਦੀ ਕਾਰਵਾਈ ਇਹਨਾਂ 'ਤੇ ਕੀਤੀ ਜਾਵੇ, ਕਿਉਂਕਿ ਸਾਡੇ ਸਰਦਾਰ ਆਪਣੇ ਜਿਹੜੇ ਜਿਹੜੇ ਮੁੱਖ ਮੰਤਰੀ ਸਰਦਾਰ ਆਪਣੇ ਭਗਵੰਤ ਸਿੰਘ ਮਾਨ ਆ, ਉਹਨਾਂ ਦੀ ਸੋਚ ਦੇ ਮੁਤਾਬਕ ਜਿਹੜਾ ਆਪਣਾ ਜਿਹੜੀ ਆਪਣਾ ਜਿਹੜਾ ਰਾਜ ਆ ਉਹਨੂੰ ਆਪਾਂ ਭ੍ਰਿਸ਼ਟ ਤੋਂ ਰਹਿਤ ਕਰਨਾ ਹੈਗਾ। ਉਹਨਾਂ ਦੀ ਸੋਚ ਅਨੁਸਾਰ ਹੀ ਮੈਂ ਉਹਨਾਂ ਦੀ ਸੋਚ ਅਨੁਸਾਰ ਹੀ ਚੱਲਿਆ ਹੋਇਆ ਹੈਗਾ ਅਤੇ ਉਹਨਾਂ 'ਤੇ ਵੀ ਮੈਨੂੰ ਮਾਨ ਸਾਹਿਬ 'ਤੇ ਵੀ ਮੈਨੂੰ ਉਹਨਾਂ 'ਤੇ ਵੀ ਮਤਲਬ ਯਕੀਨ ਹੈ ਵੀ ਉਹ ਮੇਰਾ ਪੱਖ ਸੁਣਨ ਤੋਂ ਬਾਅਦ ਇਹਨਾਂ 'ਤੇ ਸਖਤ ਤੋਂ ਸਖਤ ਫੈਸਲਾ ਲੈਣਗੇ ਜੀ।
ਸ਼ਿਕਾਇਤ ਕਿਹਦੇ ਕਿਹਦੇ ਖਿਲਾਫ ਦਿੱਤੀ ਸੀ ਤੁਸੀਂ?
ਸ਼ਿਕਾਇਤ ਅਸੀਂ ਰਕੇਸ਼ਪੁਰੀ ਦੇ ਖਿਲਾਫ ਅਤੇ ਜਿਹੜੇ ਹਾਂਜੀ ਉਹ ਰਕੇਸ਼ਪੁਰੀ ਜਿਹੜੇ ਹੈਗੇ ਆਪਣੇ ਜੰਗਲਾਤ ਕਾਰਪੋਰੇਸ਼ਨ ਪੰਜਾਬ ਦੇ ਚੇਅਰਮੈਨ ਹੈ ਜੀ ਉਹ, ਅਤੇ ਉਹਨਾਂ ਦੇ ਨਾਲ ਜਿਹੜੀ ਮਿਲੀ ਹੋਈ ਆ ਮਹਿਲਾ ਵਿੰਗ ਦੀ ਆਪਣੇ ਜ਼ਿਲ੍ਹਾ ਪ੍ਰਧਾਨ ਆ ਬਠਿੰਡਾ ਤੋਂ ਸਤਵੀਰ ਕੌਰ ਸਿੱਧੂ ਹੈ ਜੀ।
ਕੌਣ ਨੇ ਕੌਣ ਨੇ?
ਅੱਛਾ, ਇਹ ਜਿਹੜੀਆਂ ਗੱਲਾਂ ਤੁਸੀਂ ਦੱਸੀਆਂ, ਤੁਹਾਨੂੰ ਤਰੀਕ ਵਾਈਜ਼ ਯਾਦ ਹੈ ਕਿੱਥੇ ਕਿੱਥੇ ਹੋਈਆਂ, ਕਿੱਥੇ ਵਕੂਆ ਸੀਗਾ ਇਹ ਸਾਰਾ, ਕਿੰਨੀਆਂ ਵਾਰੀ, ਕਿੰਨੇ ਕਿੱਥੇ ਕਿੱਥੇ ਹੋਈਆਂ ਇਹ ਗੱਲਾਂ ਸਾਰੀਆਂ?
ਹਾਂਜੀ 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 ਉਹ ਮੇਰੇ ਕੋਲੇ ਔਨ ਰਿਕਾਰਡ ਆ ਜੀ, ਸਾਰਾ ਕੁਛ ਔਨ ਰਿਕਾਰਡ ਆ ਜੀ।
ਜਿਹੜੇ ਇਹਨਾਂ ਨੇ ਮੰਨ ਲਓ ਪੈਸੇ ਲਏ ਆ, ਦਸ ਹਜ਼ਾਰ ਰੁਪਇਆ ਲਿਆ ਉਹਨਾਂ ਨੇ, ਆਪਣੇ ਜਿਹੜਾ ਬਿਜਲੀ ਆਪਣੇ ਜੰਗਲਾਤ ਕਾਰਪੋਰੇਸ਼ਨ ਦਾ ਇਹਨਾਂ ਦਾ ਵਨ ਰੇਂਜ ਦਾ ਦਫ਼ਤਰ ਹੈ ਬਠਿੰਡਾ ਬੱਸ ਸਟੈਂਡ ਦੀ ਬੈਕ ਸਾਈਡ 'ਤੇ, ਉੱਥੇ ਦਫ਼ਤਰ ਦੇ ਵਿੱਚ ਲਿਆ। ਅਤੇ ਜਿਹੜੀ ਗੱਲਬਾਤ ਹੋਈ ਆ ਫੋਨ ਰਿਕਾਰਡਿੰਗ, ਜਿਹੜੀ ਫੋਨ 'ਤੇ ਗੱਲਬਾਤ ਹੋਈ ਆ, ਉਹ ਮੇਰੀ ਮਾਤਾ ਪਿਤਾ ਦੀ ਵੀ ਹੋਈ ਆ ਉਹਨਾਂ ਨਾਲ, ਜਿਹੜੀ ਸਤਵੀਰ ਕੌਰ ਨਾਲ ਹੋਈ ਆ, ਫੋਨ ਕਾਲ 'ਤੇ ਰਿਕਾਰਡਿੰਗ ਆ ਸਾਡੇ ਕੋਲ। ਜਿਹੜੀ ਸਤਵੀਰ ਕੌਰ ਉਹਦੇ ਵਿੱਚ ਮੰਨ ਵੀ ਰਹੀ ਹੈ ਵੀ ਅਸੀਂ ਇਹਦੇ ਨਾਲ ਪਚਾਸੀ ਸੌ ਦੀ ਗੱਲ ਕੀਤੀ ਹੈ। ਠੀਕ ਹੈ ਜੀ।
ਔਰਤ ਦਾ ਕੀ ਰੋਲ ਆ ਉਹਦੇ ਵਿੱਚ?
ਹਾਂਜੀ,
ਜਿਹੜੀ ਔਰਤ ਹੈ, ਉਹਦਾ ਕੀ ਰੋਲ ਹੈ ਇਹਦੇ ਵਿੱਚ?
ਉਹਦਾ ਇਹਨਾਂ ਨਾਲ ਹੈਗਾ ਜਿਹੜਾ ਆਪਣੇ ਰਕੇਸ਼ਪੁਰੀ ਚੇਅਰਮੈਨ ਹੈ, ਇਹਨਾਂ ਨਾਲ ਉਹ ਮੰਨ ਲਓ ਬਕਾਇਦਾ ਆਉਂਦੀ ਜਾਂਦੀ ਰਹਿੰਦੀ ਆ, ਇਹਨਾਂ ਦਾ ਆਉਣਾ ਜਾਣਾ ਬਹੁਤ ਜ਼ਿਆਦਾ ਹੈ। ਇਹਨਾਂ ਨਾਲ ਵੀ ਮੰਨ ਲਓ ਨਿੱਜੀ ਤੌਰ 'ਤੇ ਇਹਨਾਂ ਨਾਲ ਇਹਨਾਂ ਦੇ ਨਾਲ ਹੀ ਰਹਿੰਦੀ ਹੈ, ਇਹਨਾਂ ਦੇ ਆਪਣੇ ਜਿਹੜੇ ਸੰਪਰਕ ਦੇ ਵਿੱਚ ਹੀ ਰਹਿੰਦੀ ਹੈ। ਇਹਨਾਂ ਦੀ ਮਿਲੀ ਭੁਗਤ ਨਾਲ ਹੀ ਸਾਰਾ ਕੁਛ ਜੋ ਜੋ ਵੀ ਹੋਇਆ।
ਤੁਹਾਨੂੰ ਹੋਰ ਵੀ ਧਿਆਨ 'ਚ ਹੈ, ਤੁਹਾਡੇ ਤੋਂ ਇਲਾਵਾ ਹੋਰ ਕਿਸੇ ਤੋਂ ਪੈਸੇ ਲਏ ਹੋਣ?
ਨਹੀਂ, ਹੋਰ ਮੇਰੇ ਧਿਆਨ 'ਚ ਨਹੀਂ ਜੀ। ਬਾਕੀ ਇਹਨਾਂ ਦੇ ਹੋਰ ਮੇਰੇ ਕੋਲੇ ਹੈਗੇ ਇਹਨਾਂ ਦੇ ਵੀ ਮੰਨ ਲਓ ਕਾਫੀ ਆਪਣੇ ਜਿਹੜੇ ਹੈਗੇ ਇਹਨਾਂ ਨੇ ਵੱਖ ਵੱਖ।
ਜਦੋਂ ਭਰਤੀ ਹੋਈ ਸੀ, ਕਿੰਨੇ ਜਾਣੇ ਤੁਸੀਂ ਭਰਤੀ ਹੋਏ ਸੀ?
ਉਦੋਂ ਓਨਲੀ ਮੈਨੂੰ ਹੀ ਕੀਤਾ ਗਿਆ ਸੀ, ਬਟ ਇਹਦੇ ਵਿੱਚ ਇਹਨਾਂ ਨੇ ਆਪਦੇ ਜਿਹੜੇ ਜਿਹੜੇ ਵਿਭਾਗਾਂ ਦੇ ਵਿੱਚ ਇੱਕ ਦੋ ਬੰਦੇ ਇਹਨਾਂ ਨੇ ਸੈੱਟ ਕੀਤੇ ਹੋਏ ਆ, ਜਿੱਥੋਂ ਇਹ ਮਤਲਬ ਵੀ ਉਹਨਾਂ ਦੀ ਸੈਲਰੀ ਇਹ ਲੈ ਰਹੇ ਹੈਗੇ।
ਅੱਛਾ, ਇੱਕ ਚੀਜ਼ ਦੱਸੋ, ਜਿਹੜੀ ਗੱਡੀ ਸੀਗੀ ਜਿਹੜੀ ਤੁਸੀਂ ਚਲਾਉਂਦੇ ਸੀਗੇ, ਉਹਦੇ ਵਿੱਚ ਬੈਠੇ ਤੁਸੀਂ ਜਦੋਂ ਉਹ ਗੱਡੀ ਉਹ ਮਿਸਯੂਜ਼ ਵੀ ਹੁੰਦੀ ਸੀ, ਕਿਤੇ ਨਿੱਜੀ ਕੰਮ ਲਈ ਵਰਤੀ ਜਾਂਦੀ ਸੀ, ਕੀ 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 ਕੰਮ ਉਹਦੇ
ਹਾਂਜੀ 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 ਉਹ ਗੱਡੀ ਇਹਨਾਂ ਦੇ ਨਿੱਜੀ ਕੰਮ ਲਈ ਵੀ ਵਰਤੀ ਜਾਂਦੀ ਸੀ, ਬਾਹਰ ਆਊਟ ਆਫ ਸਟੇਟ ਵੀ ਵਰਤੀ ਜਾਂਦੀ ਸੀ ਅਤੇ ਆਪਦੇ ਨਿੱਜੀ ਕੰਮ ਲਈ ਵੀ ਵਰਤੀ ਜਾਂਦੀ ਸੀ।
ਜਿਵੇਂ ਕਿ
ਤੇ ਲੌਗ ਬੁੱਕ ਕਿਵੇਂ ਭਰਦੇ ਸੀ?
ਹਾਂਜੀ,
ਲੌਗ ਬੁੱਕ ਕਿਵੇਂ ਭਰਦੇ, ਆਊਟ ਆਫ ਸਟੇਟ ਦੀ ਕਿਵੇਂ ਭਰਦੇ ਸੀ?
ਆਊਟ ਆਫ ਸਟੇਟ ਦੀ ਇੱਧਰਲਾ ਸ਼ੋਅ ਕਰਦੇ ਸੀ ਉਹ, ਪੰਜਾਬ ਦੇ ਸ਼ੋਅ ਆਪਣਾ ਸ਼ੋਅ ਕਰਦੇ ਸੀ ਉਹ। ਜਿਹੜੇ ਵੀ ਲੋਕੇਸ਼ਨਾਂ ਸੀ ਉਹ ਆਪਣੇ ਪੰਜਾਬ ਦੀਆਂ ਸ਼ੋਅ ਕਰਦੇ ਸੀ। ਲੋਕੇਸ਼ਨਾਂ ਜਿਹੜੀ ਵੀ ਗੱਡੀ ਦੀ ਮੂਵਮੈਂਟ ਹੁੰਦੀ ਸੀ, ਉਹ ਚਾਹੇ ਰਾਜਸਥਾਨ ਹੋਵੇ ਚਾਹੇ ਹਰਿਆਣਾ ਹੋਵੇ, ਜਿੱਥੇ ਵੀ ਹੋਵੇ, ਪਰ ਉਹ ਉਹਦੇ ਵਿੱਚ ਲੌਗ ਬੁੱਕ ਦੇ ਵਿੱਚ ਉਹ ਆਪਣੇ ਜਿਹੜੀ ਪੰਜਾਬ ਦੀ ਹੀ ਸ਼ੋਅ ਕਰਦੇ ਸੀ। ਬ ਬਤੌਰ ਇੱਕ ਡਰਾਈਵਰ ਹੋਰ ਵੀ ਹੈਗਾ ਜੀ, ਇੱਕ ਡਰਾਈਵਰ ਹੋਰ
ਕਿੰਨੀਆਂ ਸਟੇਟਾਂ 'ਚ ਗਏ ਸੀ? ਕਿਹੜੀ ਕਿਹੜੀਆਂ ਕਿਹੜੀਆਂ
ਅੱਛਾ,
ਹੈਗਾ।
ਸਟੇਟਾਂ 'ਚ ਗਏ ਸੀ?
ਡਰਾਈਵਰ ਨੂੰ ਬਹੁਤ ਕੁਝ ਪਤਾ ਹੁੰਦਾ ਅੰਦਰ ਦੀਆਂ ਗੱਲਾਂ ਦਾ, ਕਾਰ 'ਚ ਬੈਠਿਆਂ ਬੜਾ ਕੁਝ ਹੋਰ ਵੀ ਲੈਣ ਦੇਣ ਕਰਦਿਆਂ ਦੀਆਂ ਤੁਸੀਂ ਗੱਲਾਂ ਸੁਣੀਆਂ ਹੋਣਗੀਆਂ ਕੰਨ ਨਾਲ।
ਹਾਂਜੀ, ਨਹੀਂ, ਇੱਦਾਂ ਦਾ ਮੈਂ ਇੱਦਾਂ ਦਾ ਮੈਂ ਆਪਣਾ ਕਦੇ ਨਹੀਂ ਕੁਛ ਇਹਨਾਂ ਤੋਂ ਸੁਣਿਆ ਜੀ, ਇਹਨਾਂ ਦਾ ਮੈਂ ਕੁਛ ਨਹੀਂ ਸੁਣਿਆ। ਹਾਂਜੀ,
ਗੱਡੀ ਕਿਹੜੇ ਕਿਹੜੇ ਸਟੇਟਾਂ ਦੇ ਵਿੱਚ ਲੈ ਕੇ ਗਏ ਆ?
ਇਹ ਰਾਜਸਥਾਨ, ਹਰਿਆਣਾ ਜੀ, ਸਾਰੇ ਕਿਤੇ ਲੈ ਗਏ ਜੀ।
ਕਿੰਨੇ ਕਿੰਨੇ ਟਾਈਮ ਦੇ ਲਈ ਲੈ ਕੇ ਗਏ ਸੀ?
ਕੋਈ ਹਫ਼ਤਾ ਦਸ ਦਿਨ ਜੀ, ਹਫ਼ਤਾ ਦਸ ਦਿਨ ਇਹੀ, ਉਹ ਵੀ ਇਲੈਕਸ਼ਨਾਂ ਦਾ ਇਲੈਕਸ਼ਨਾਂ ਦਾ ਕਰਕੇ ਜੀ।
ਤੇ ਉਹਦਾ ਜਿਹੜਾ ਅੱਛਾ, ਇਲੈਕਸ਼ਨਾਂ ਦਾ ਪ੍ਰਚਾਰ ਦੇ ਲਈ।
ਹਾਂਜੀ, ਪ੍ਰਚਾਰ ਦੇ ਲਈ।
ਤੇ ਉਹਦਾ ਡਾਟਾ ਜਿਹੜਾ ਹੈਗਾ ਵੀ ਇੱਥੇ ਪੰਜਾਬ ਦੇ ਵਿੱਚ ਸ਼ੋਅ ਕਰਦੇ ਸੀ?
ਹਾਂਜੀ ਹਾਂਜੀ, ਪੰਜਾਬ ਦੇ ਵਿੱਚ ਜੀ, ਪੰਜਾਬ ਦੇ ਵਿੱਚ।
ਤੁਹਾਡੇ ਨਾਲ ਅੱਜ ਆਮ ਆਦਮੀ ਪਾਰਟੀ ਦੇ ਵਰਕਰ ਬੈਠੇ ਹੈਗੇ, ਇਹਨਾਂ ਦੀ ਪਾਰਟੀ ਦੀ ਚੇਅਰਮੈਨ ਹੈ, ਇਹਨਾਂ ਇਹ ਤੁਹਾਡੇ ਸਪੋਰਟ 'ਤੇ ਆਏ ਆ ਜਾਂ ਕਿਸ ਤਰ੍ਹਾਂ ਕੀ?
ਹਾਂਜੀ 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 ਇਹ ਇਹ ਜਿਹੜੇ ਸਾਰੇ ਵੀਰ ਆ ਜਿਹੜੇ ਆਮ ਆਦਮੀ ਪਾਰਟੀ ਦੇ ਮੇਰੇ ਸਾਰੇ ਹੱਕ ਦੇ ਵਿੱਚ ਹੈਗੇ।
ਅੱਛਾ
ਇਹਨਾਂ ਨੇ ਮੈਨੂੰ ਵੀ ਮੰਨ ਲਓ ਇਹ ਆਪਣੇ ਇਹਨਾਂ ਨੇ ਮੈਨੂੰ ਆਪਣਾ ਮੈਨੂੰ ਅਤੇ ਮੇਰੇ ਪਰਿਵਾਰ ਨੂੰ ਪੂਰਾ ਭਰੋਸਾ ਵੀ ਦਿੱਤਾ ਵੀ ਆਪਾਂ ਜਿਹੜੀ ਇਹਦੀ ਬਣਦੀ ਜਿਹੜੀ ਨੌਕਰੀ ਦੀ ਆਪਣੀ ਜਿਹੜੀ ਸੁਰੱਖਿਆ ਉਹਨੂੰ ਵੀ ਯਕੀਨੀ ਆਪਾਂ ਵੀ ਮੰਨ ਲਓ ਬਣਾਵਾਂਗੇ ਅਤੇ ਜਿਹੜੇ ਦੋਸ਼ੀਆਂ 'ਤੇ ਜਿਹੜੀ ਬਣਦੀ ਤੋਂ ਬਣਦੀ ਜਿਹੜੀ ਕਾਰਵਾਈ ਆ ਉਹ ਵੀ ਕਰਵਾਵਾਂਗੇ।
ਅੱਛਾ।
ਤੁਸੀਂ ਸਟੇਟ ਪ੍ਰੈਜ਼ੀਡੈਂਟ ਨਾਲ ਐਜ਼ ਵਰਕਰ ਅਪਰੋਚ ਕੀਤਾ ਬੁੱਧਰਾਮ ਨੂੰ ਉੱਥੇ?
ਹਾਂਜੀ।
ਅਸੀਂ ਅ- ਅਸਲ।